ਟਰੱਕ ਦਾ ਭਾੜਾ ਜਿਹਨੂੰ ਪੰਜ ਹਜ਼ਾਰ ਪੈ ਰਿਹਾ ਦਿੱਲੀ ਦਾ, ਉਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਰਿਹਾ, ਉਹ ਦੁਖੀ ਹੋਈ ਹੋਊਗਾ ਜੀ।
ਬਿਲਕੁਲ। ਹੂੰ ਸਰ, ਸਵੇਰੇ ਸਵੇਰੇ ਅਨਾਉਂਸਮੈਂਟ ਵੀ ਜਿਹੜੀ ਹੈ ਕਰਕੇ ਇਤਲਾਹ ਕਰ ਦਿੱਤੀ ਗਈ ਸੀ ਕਿਸਾਨਾਂ ਨੂੰ ਕਿ ਤੁਸੀਂ ਇੱਥੋਂ ਧਰਨਾ ਸਮਾਪਤ ਹੋ ਚੁੱਕਿਆ, ਤੁਸੀਂ ਜਾ ਸਕਦੇ।
ਫਿਰ ਸਾਰਿਆਂ ਦਾ ਧਿਆਨ ਰੱਖਣਾ ਚਾਹੀਦਾ। ਉਹ ਤਾਂ ਵੇਖੋ ਜੀ, ਮੌਕੇ ਤੇ ਅਸੀਂ ਆ ਕੇ ਕਰਨਾ ਹੀ ਹੁੰਦਾ। ਉਹ ਤੇ ਇੱਕ ਸੌ ਇਕੱਤੀ ਧਾਰਾ ਹੈਗੀ ਬੀਐਨਐਸਐਸ ਦੀ। ਪਹਿਲਾਂ ਐਡਵਾਂਸ ਇੱਕ ਦਿਨ ਪਹਿਲਾਂ ਥੋੜਾ ਹੁੰਦਾ, ਉਹ ਤੇ ਮੌਕੇ ਤੇ ਆ ਕੇ ਉਹਨਾਂ ਨੂੰ ਪਤਾ ਹੀ ਹੈ ਵੀ ਅਸੀਂ ਅਨਲੌਫੁਲ ਅਸੈਂਬਲੀ ਹੈ ਇਹ। ਸੋ ਸਾਡੇ ਕੋਲ ਪਾਵਰ ਹੈਗੀ ਆ, ਸਾਡਾ ਇੱਕ ਸਬ ਇੰਸਪੈਕਟਰ ਵੀ ਇਹ ਅਸੈਂਬਲੀ ਨੂੰ ਤਿੱਤਰ ਬਿੱਤਰ ਕਰ ਸਕਦਾ।
ਕੀ ਸਿਚੁਏਸ਼ਨ ਹੈ ਸਰ? ਤੁਸੀਂ ਅ, ਮੌਕੇ ਦੇ ਉੱਪਰ ਜਦੋਂ ਪਹੁੰਚੇ ਸੀਗੇ ਤਾਂ ਈਜ਼ੀਲੀ ਕਿਸਾਨ ਰਾਜੀ ਸੀਗੇ ਇੱਥੋਂ ਜਾਣ ਨੂੰ?
ਬਿਲਕੁਲ ਰਾਜੀ ਆ ਜੀ। ਵੇਖੋ, ਅਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਨਾ ਕਿਸੇ ਨੇ ਉਹਨਾਂ ਸਾਨੂੰ ਕੋਈ ਕਿਹਾ, ਨਾ ਹੀ ਉਹਨਾਂ ਨੂੰ ਕਿਹਾ। ਉਹ ਆਪੇ ਉੱਠ ਕੇ ਸਾਨੂੰ ਕਹਿੰਦੇ ਘਰਾਂ ਜਾਣਾ, ਤੇ ਥੋੜੇ ਬਜ਼ੁਰਗ ਸੀ ਜਿਹੜੇ ਤੀਹ ਚਾਲੀ, ਉਹ ਸਾਡੀ ਬੱਸ 'ਚ ਬਹਿ ਗਏ। ਉਹ ਕਹਿੰਦੇ ਸਾਨੂੰ ਘਰਾਂ ਨੂੰ ਛੱਡ ਆਇਓ, ਤੇ ਛੱਡ ਆਉਣਗੇ ਜਾ ਕੇ ਹੁਣ।
ਕੋਈ ਡਿਟੇਨ ਵੀ ਇੱਥੋਂ ਕੀਤੇ ਨੇ ਜਾਂ ਫਿਰ ਘਰਾਂ ਨੂੰ ਹੀ ਭੇਜਿਆ ਗਿਆ?
ਨਹੀਂ, ਕੋਈ ਡਿਟੇਨ ਕਰਨ ਦੀ ਲੋੜ ਹੀ ਨਹੀਂ ਪਈ ਜੀ। ਡਿਟੇਨ ਤੇ ਤਾਂ ਕਰੀਏ ਨਾ ਵੀ ਜੇ ਅੱਗੋਂ ਕੋਈ ਸਾਨੂੰ ਕੁਝ ਕਹਿੰਦਾ ਕਿ ਇਹਨੇ ਕੀਤਾ ਹੀ ਕੱਖ ਨਹੀਂ, ਆਪ ਹੀ ਗੱਡੀ 'ਚ ਬਹਿ ਗਏ। ਜਿਨ੍ਹਾਂ ਨੇ ਕਿਹਾ ਘਰ ਜਾਣਾ, ਘਰੇ ਜਾਣਾ। ਜੇ ਕੋਈ ਕਹੂਗਾ ਮੈਂ ਗ੍ਰਿਫਤਾਰੀ ਹੋਈ ਦੇਣੀ, ਫਿਰ ਗ੍ਰਿਫਤਾਰ ਕਰ ਲਾਂਗੇ।
ਅੱਜ ਰਾਤ ਤੱਕ ਸ਼ੰਭੂ ਬਾਰਡਰ ਕਲੀਅਰ ਹੋ ਜਾਏ?
ਬਿਲਕੁਲ ਜੀ।
ਸਵੇਰ ਤੱਕ ਰਸਤਾ ਚੱਲ ਪਏਗਾ ਜੀ?
ਵੇਖੋ, ਉਹ ਹਰਿਆਣੇ ਵਾਲਿਆਂ ਦਾ ਬੈਰੀਕੇਟਿੰਗ ਜਿਹੜੀ ਆ ਨਾ ਜੀ, ਉਹ ਕਦੋਂ ਰਿਮੂਵ ਕਰ, ਸਾਡਾ ਕਲੀਅਰ, ਸਾਡਾ ਕਲੀਅਰ।
ਆ ਪੰਜਾਬ ਵੱਲੋਂ ਤੁਹਾਡੇ ਵੱਲੋਂ ਕਲੀਅਰ।